ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਪਿੰਡ ਢੱਡੇ, ਨੇੜੇ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਬਠਿੰਡਾ। ਇੱਕ ਗਾਈ ਸੇਲ ਦੇ ਵਾਸਤੇ ਬਾਈ ਕੋਲ ਬੜੀ ਸੋਹਣੀ ਬਾਈ, ਤੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਹੁਣ ਗੱਲ ਕਰਦੇ ਹਾਂ ਬਾਈ ਗਾਈ ਦੇ ਬਾਰੇ ਚ। ਗਾਈ ਜਿਹੜੀ ਹੈਗੀ ਆ ਬਾਈ ਤੀਜਾ ਸੂਆ ਸੂਣਾ ਗਾ ਤੇ ਦਿਨ ਪੂਰੇ ਨੇ ਬਾਈ ਗਾਈ ਦੇ, ਇੱਕ ਦੋ ਦਿਨ ਉੱਤੇ ਲੈ ਸਕਦੀ ਹੈਗੀ। ਤੇ ਤੀਜਾ ਸੂਆ ਸੂਣਾ ਬਾਈ, ਦੂਜੇ ਸੂਏ ਦੇ ਰਿਕਾਰਡ ਦੀ ਗੱਲ ਕਰੀਏ ਸਤਾਈ ਤੋਂ ਅਠਾਈ ਲੀਟਰ ਦਾ ਬਾਈ ਪਿਛਲੇ ਸੂਏ ਦਾ ਰਿਕਾਰਡ ਸੀਗਾ ਤੇ ਹੁਣ ਤੀਜਾ ਸੂਆ ਸੂਣਾ ਬਾਈ। ਤੇ ਕੱਦ ਕਾਠ ਦੀ ਬਾਈ ਗਾਈ ਚੰਗੀ ਆ, ਦੇ ਸਕਦੇ ਹਾਂ ਆਪਾਂ, ਠੰਡੀ ਸੀਲ ਪੂਰੀ ਹੈ ਜੀ। ਤੇ ਬਾਕੀ ਆਪਾਂ ਥਣ ਲੇਵਾ ਦੇ ਸਕਦੇ ਹਾਂ ਬਾਈ, ਥਣ ਲੇਵੇ ਦੀ ਗਾਈ ਪੂਰੀ ਸਾਫ ਹੈ ਜੀ, ਚਾਰ ਥਣ ਨੇ ਪੂਰੇ ਤੇ ਚਾਰੇ ਥਣਾਂ ਦੀ ਜ਼ਿੰਮੇਵਾਰੀ ਹੋਊ ਬਾਈ ਦੀ ਪੂਰੀ। ਤੇ ਵਜਨ ਵਗੈਰਾ ਬਾਈ ਪੂਰਾ ਗਾ, ਚੰਗੀ ਤੰਦਰੁਸਤ ਗਾਂ ਬਾਈ, ਘਰ ਦੀ ਗਾਂ ਬਾਈ ਦੇ। ਤੇ ਰੇਟ ਦੀ ਗੱਲ ਕਰੀਏ ਬਾਈ ਨੱਬੇ ਹਜ਼ਾਰ ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਢੱਡੇ, ਨੇੜੇ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਬਠਿੰਡਾ। ਤੇ ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਦਿੱਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗਾਈ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ। ਤੇ ਜੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।